ਸੁਣਾ ਦੇ।
ਕਿ ਜਿਹਦਾ ਮੁੱਲ ਨਾ ਕੋਈ, ਐਸੀ ਮੈਂ ਥਾਂ ਦੇਖੀ ਹੈ, ਦਲੇਰੀ ਬਖਸ਼ਦੀ ਬੈਠੀ ਠੰਡੇ ਬੁਰਜ ਅੰਦਰ, ਐਸੀ ਮੈਂ ਮਾਂ ਦੇਖੀ ਹੈ, ਕਿ ਰੱਬ ਦੇ ਇਸ਼ਕ 'ਚ ਨਿਲਾਮ ਹੋਈਆਂ ਚੀਮਿਆਂ ਮੈਂ ਵਫਾਵਾਂ ਦੇਖੀਆਂ ਨੇ, ਸ਼ਹਿਰ Fatehgarhsahib ਨੂੰ ਸਜਦਾ ਕਰਕੇ ਜਾਂਦੀਆਂ ਜਾਂਦੀਆਂ ਮੈਂ ਹਵਾਵਾਂ ਦੇਖੀਆਂ ਨੇ। ਔਰ ਸ਼ਹਿਰ Fatehgarhsahib ਨੂੰ ਸਜਦਾ ਕਰਕੇ ਜਾਂਦੀਆਂ ਜਾਂਦੀਆਂ ਮੈਂ ਹਵਾਵਾਂ ਦੇਖੀਆਂ ਨੇ। ਸੱਚੀ ਸਲਾਮ ਕਰਦੀ ਹੈ ਇਸ ਸ਼ਹਿਰ ਨੂੰ ਹਵਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਹ ਬਸ ਮਾੜਾ ਮੋਟਾ ਕਰ ਲੈਂਦੇ ਆ ਜੀ, ਇੰਨੇ ਜੋਗੇ ਨਹੀਂ
ਨਹੀਂ ਨਹੀਂ, ਵਾਹਿਗੁਰੂ,
ਨਹੀਂ ਨਹੀਂ, ਵਧੀਆ।
ਇੰਨਾ ਤਾਂ।
ਸ਼ੁਕਰ ਹੈ ਮਹਾਰਾਜ।
ਨਹੀਂ ਨਹੀਂ ਨਹੀਂ, ਵਧੀਆ ਵਧੀਆ। ਇਹ ਜਿਹੜੇ ਤੁਹਾਡੇ ਅੰਦਰ ਕਲਾ ਹੈ ਨਾ, ਇਹ ਵਾਹਿਗੁਰੂ ਦੀ ਕਿਰਪਾ ਨਾਲ ਹੀ ਆਉਂਦੀ ਹੈ। ਜਿਹੜੀ ਆਮ ਦੁਨੀਆ ਜਿਹੜੀ ਕਰਦੀ ਹੈ, ਉਹ ਆਪਣੇ ਹਿਸਾਬ ਨਾਲ ਕਰਦੇ, ਤੁਸੀਂ ਕਰ ਰਹੇ ਦਿਲੋਂ, ਦਿਲੋਂ ਕਰ ਰਹੇ, ਇਹ ਸਭ ਤੋਂ
ਪੜ੍ਹ ਪੜ੍ਹ ਕੇ ਮੋਬਾਈਲਾਂ ਦੀ ਬੋਲਦੀ ਆ ਉਹ ਤੇ ਉਹ ਤਾਂ
ਮੈਂ ਤਾਂ ਮੋਬਾਈਲਾਂ ਤੋਂ ਪੜ੍ਹ ਕੇ ਬੋਲ।
ਵੱਡੀ ਹੈ। ਹੂੰ ਹੂੰ।
ਨਹੀਂ, ਸੱਚਾਈ ਜਿਹੜੇ ਬੰਦੇ ਚ ਲਿਖਤ।
ਹਾਂ। ਤਾਂ
ਮੈਂ ਤਾਂ ਨਾ ਜੀ
ਨਹੀਂ ਤਾਂ ਤੁਸੀਂ ਜਦੋਂ ਬੋਲਦੇ ਆ, ਉਹਦੇ ਵਿੱਚ ਆਵਾਜ਼ 'ਚ ਦਮ ਹੈ ਜਿਹੜਾ, ਉਹ ਅੰਦਰੋਂ ਨਿਕਲਦਾ ਜੇ ਦਿਲੋਂ ਕਰਦੇ ਆ।
ਅੱਜ ਤੁਸੀਂ ਉੱਥੇ ਮ- ਜਦੋਂ ਕਬੱਡੀ।
ਦਿਲੋਂ ਮੁਹੱਬਤ ਜਿਨ ਸਹੀ ਸੱਚਿਆਂ, ਜਿਨ ਮਨ ਹੋਰ ਮੁਖ ਹੋਰ, ਸੇ ਕਾਢੇ ਕੱਚਿਆਂ।
ਕਿਆ
ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਬਿਸਰਿਆ ਜਿਨ ਨਾਮ ਸੇ ਭੋਏ ਪਾਰ ਥੀਏ।
ਵਾਹ ਜੀ ਵਾਹ, ਵਾਹਿਗੁਰੂ।